ਇੰਨਾ ਨੁਕਸਾਨ ਤਾਂ ਦੂਜੇ ਵਿਸ਼ਵ ਯੁੱਧ ਨੇ ਵੀ ਨਹੀਂ ਕੀਤਾ ਜਿੰਨਾ ਇਸ ਵਿਖਾਵੇ ਤੇ ਫੁਕਰਪੰਥੀ ਨੇ ਕਰਤਾ। ਇਸ ਵਿਖਾਵੇ ਤੇ ਫੁਕਰਪੰਥੀ ਕਾਰਨ ਅੱਜ ਇੱਕ ਹੋਰ ਪਰਿਵਾਰ ਦੇ ਤਿੰਨਾਂ ਜੀਆਂ ਦੀ ਮੌਤ ਹੋ ਗਈ, ਜਿਹਦੇ ਵਿੱਚ ਦੋ ਸਾਲਾਂ ਦਾ ਮਾਸੂਮ ਵੀ ਸ਼ਾਮਲ ਹੈ। ਦੱਸਿਆ ਜਾ ਰਿਹਾ ਕਿ ਇੱਕੋ ਪਰਿਵਾਰ ਦੇ ਤਿੰਨ ਜੀ ਟ੍ਰੇਨ ਲਾਈਨ ਤੇ ਰੀਲਾਂ ਬਣਾ ਰਹੇ ਸੀ। ਉਹਨਾਂ ਨੂੰ ਰੀਲਾਂ ਬਣਾਉਂਦੇ ਬਣਾਉਂਦੇ ਪਤਾ ਹੀ ਨਹੀਂ ਲੱਗਿਆ ਕਦੋਂ ਟ੍ਰੇਨ ਆ ਗਈ ਤੇ ਟ੍ਰੇਨ ਨੇ ਉਹਨਾਂ ਨੂੰ ਬੁਰੇ ਤਰੀਕੇ ਨਾਲ ਕੁਚਲ ਦਿੱਤਾ ਤੇ ਤਿੰਨਾਂ ਦੀ ਥਾਂ ਤੇ ਹੀ ਮੌਤ ਹੋ ਗਈ। ਤੇ ਜਿਹੜਾ ਚੌਥਾ ਬੰਦਾ ਉਹਨਾਂ ਦੀ ਵੀਡੀਓ ਰਿਕਾਰਡ ਕਰ ਰਿਹਾ ਸੀ, ਉਹ ਉਹ ਉਹਦੇ ਵੀ ਬੁਰੀ ਤਰ੍ਹਾਂ ਸੱਟਾਂ ਵੱਜੀਆਂ ਨੇ, ਉਹ ਹੁਣ ਹਸਪੀਟਲ ਵਿੱਚ ਦਾਖਲ ਹੈ। ਇਹ ਘਟਨਾ ਉੱਤਰ ਪ੍ਰਦੇਸ਼ ਦੇ ਸੀਤਾਪੁਰ ਇਲਾਕੇ ਦੀ ਦੱਸੀ ਜਾ ਰਹੀ ਆ, ਜਿੱਥੇ ਇੱਕ ਪਤੀ ਪਤਨੀ ਆਪਣੇ ਮਾਸੂਮ ਬੱਚੇ ਨੂੰ ਲੈ ਕੇ ਰੇਲਵੇ ਟਰੈਕ ਤੇ ਰੀਲਾਂ ਬਣਾ ਰਹੇ ਸੀ ਤੇ ਰੀਲਾਂ ਬਣਾਉਣ ਵਿੱਚ ਇਹ ਇੰਨਾ ਮਸ਼ਰੂਫ ਹੋ ਗਏ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਟ੍ਰੇਨ ਆਈ ਤੇ ਇਹਨਾਂ ਨੂੰ ਕੁਚਲ ਕੇ ਸਿੱਟ ਗਈ। ਤੇ ਇਹਨਾਂ ਮਰਨ ਵਾਲਿਆਂ ਵਿੱਚ ਲੜਕੇ ਦਾ ਨਾਮ ਮੁਹੰਮਦ ਅਹਿਮਦ ਦੱਸਿਆ ਜਾ ਰਿਹਾ, ਜਿਹਦੀ ਉਮਰ ਛੱਬੀ ਸਾਲ ਦੀ ਆ। ਇਸ ਦੀ ਪਤਨੀ ਦਾ ਨਾਂ ਆਇਸ਼ਾ ਦੱਸਿਆ ਜਾ ਰਿਹਾ, ਜਿਸ ਦੀ ਉਮਰ ਕੇਵਲ ਚੌਵੀ ਸਾਲ ਸੀ ਤੇ ਇਹਨਾਂ ਦਾ ਦੋ ਸਾਲਾਂ ਦਾ ਪੁੱਤਰ ਅਬਦੁਲ ਵੀ ਸ਼ਾਮਲ ਸੀ। ਇਹਨਾਂ ਤਿੰਨਾਂ ਦੀ ਮੌਤ ਹੋ ਗਈ। ਇਹ ਲਾਹੌਰਪੁਰ ਦੇ ਮੁਹੱਲਾ ਸ਼ੇਖੂਤੁਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇੱਕ ਬੇਹੱਦ ਮੰਦਭਾਗੀ ਘਟਨਾ ਕਿ ਰੀਲ ਬਣਾਉਣ ਦੇ ਚੱਕਰ 'ਚ ਪੂਰਾ ਪਰਿਵਾਰ ਉੱਜੜ ਗਿਆ। ਇਸੇ ਹੀ ਤਰ੍ਹਾਂ ਦੀ ਘਟਨਾ ਪਿਛਲੇ ਦਿਨੀ ਵੀ ਸਾਹਮਣੇ ਆਈ ਸੀ, ਜਦੋਂ ਇੱਕ ਮਹਾਰਾਸ਼ਟਰ ਵਿੱਚ ਇੱਕ ਲੜਕੀ ਉੱਪਰ ਪਹਾੜ ਤੇ ਖੜ੍ਹ ਕੇ ਆਪਦੀ ਸੈਲਫੀ ਲੈ ਰਹੀ ਸੀ, ਰੀਲ ਬਣਾ ਰਹੀ ਸੀ ਤੇ ਉਹ ਦੋ ਸੌ ਫੁੱਟ ਡੂੰਘੇ ਖੱਡ ਵਿੱਚ ਜਾ ਡਿੱਗੀ ਸੀ। ਤੇ ਪਿਛਲੇ ਦਿਨੀ ਪਟਿਆਲਾ ਤੋਂ ਵੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ ਕਿ ਦੋ ਮੁੰਡੇ ਨਹਿਰ ਤੇ ਜਾ ਕੇ ਰੀਲ ਬਣਾ ਰਹੇ ਸੀ, ਰੀਲ ਬਣਾਉਂਦੇ ਬਣਾਉਂਦੇ ਉਹ ਪਾਣੀ ਵਿੱਚ ਰੁੜ ਗਏ ਤੇ ਬਾਅਦ ਵਿੱਚ ਉਹਨਾਂ ਦੀ ਮੌਤ ਹੋ ਗਈ। ਹੁਣ ਤੱਕ ਸੈਂਕੜੇ ਘਟਨਾਵਾਂ ਇਹਨਾਂ ਰੀਲਾਂ ਬਣਾਉਣ ਦੇ ਚੱਕਰ 'ਚ ਵਾਪਰ ਚੁੱਕੀਆਂ ਨੇ, ਸੈਂਕੜੇ ਜਾਨਾਂ ਜਾ ਚੁੱਕੀਆਂ ਨੇ। ਸਾਡੇ ਲੋਕ ਪਤਾ ਨਹੀਂ ਕਿਉਂ ਇੰਨੇ ਫੁਕਰੇ ਹੋ ਚੁੱਕੇ ਨੇ ਤੇ ਸਸਤੀ ਸ਼ੋਹਰਤ ਹਾਸਲ ਕਰਨਾ ਚਾਹੁੰਦੇ ਨੇ। ਜਿਹੜੇ ਲੋਕ ਸਖਤ ਮਿਹਨਤ ਕਰਕੇ ਕਿਸੇ ਮੁਕਾਮ ਤੇ ਪਹੁੰਚੇ ਨੇ, ਜਿਨ੍ਹਾਂ ਨੂੰ ਸਲਾਮਾਂ ਹੁੰਦੀਆਂ ਨੇ, ਉਹਨਾਂ ਵੱਲ ਵੇਖ ਕੇ ਇਹ ਲੋਕ ਵੀ ਸ਼ੋਹਰਤ ਹਾਸਲ ਕਰਨਾ ਚਾਹੁੰਦੇ ਨੇ, ਕਿਸੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਨੇ, ਪਰ ਬਿਨਾਂ ਕਿਸੇ ਮਿਹਨਤ ਕੀਤੇ ਸ਼ਾਰਟਕਟ ਸ਼ਾਰਟਕਟ ਤਰੀਕੇ ਨਾਲ। ਤੇ ਇਸ ਦਾ ਸਭ ਤੋਂ ਆਸਾਨ ਤੇ ਸ਼ਾਰਟਕਟ ਰਾਸਤਾ ਇਹਨਾਂ ਨੂੰ ਮਿਲਿਆ ਹੋਇਆ ਇੰਸਟਾਗ੍ਰਾਮ ਤੇ ਫੇਸਬੁੱਕ ਵਰਗੇ ਪੇਜਾਂ ਤੇ ਰੀਲਾਂ ਬਣਾ ਬਣਾ ਕੇ ਪਾਉਣ ਦਾ, ਜਿਹਦੇ ਤੋਂ ਇਹ ਸ਼ਾਰਟਕਟ ਤਰੀਕੇ ਨਾਲ ਸ਼ੋਹਰਤ ਭਾਲਦੇ ਨੇ। ਇੱਥੇ ਵੀ ਕੁਝ ਸੂਝਵਾਨ ਲੋਕਾਂ ਨੂੰ ਛੱਡ ਕੇ ਬਾਕੀ ਵੱਡੀ ਗਿਣਤੀ ਲੋਕ ਇਸੇ ਤਰ੍ਹਾਂ ਫੁਕਰੀਆਂ ਤੇ ਚੱਕਵੀਆਂ ਗੱਲਾਂ ਕਰਕੇ ਰੀਲਾਂ ਬਣਾਉਂਦੇ ਰਹਿੰਦੇ ਨੇ, ਜਿਨ੍ਹਾਂ ਵਿੱਚ ਕਈ ਵਾਰ ਉਹ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਲੈਂਦੇ ਨੇ। ਕਈ ਵਾਰ ਤਾਂ ਬਹੁਤ ਸਾਰੇ ਲੋਕਾਂ ਦੀ ਜਾਨ ਗਈ ਵੀ ਹੈ ਇਹਨਾਂ ਰੀਲਾਂ ਬਣਾਉਣ ਦੇ ਚੱਕਰ 'ਚ। ਮਸ਼ਹੂਰ ਹੋਣ ਦੇ ਵੀ ਦੋ ਤਰੀਕੇ ਨੇ। ਪਹਿਲਾ ਤਰੀਕਾ ਏ ਬੰਦਾ ਆਪਣੀ ਅਕਲ ਨਾਲ, ਗੁਣਾਂ ਨਾਲ, ਮਿਹਨਤ ਮੁਸ਼ੱਕਤ ਨਾਲ, ਉੱਚੇ ਤੇ ਚੰਗੇ ਕੰਮਾਂ ਨਾਲ ਮਸ਼ਹੂਰ ਹੁੰਦਾ ਤੇ ਸ਼ੋਹਰਤ ਹਾਸਲ ਕਰਦਾ। ਤੇ ਦੂਜਾ ਤਰੀਕਾ ਹੈ ਸਸਤੀਆਂ ਗੱਲਾਂ ਨਾਲ, ਫੁਕਰੀ ਮਾਨਸਿਕਤਾ ਨਾਲ, ਸ਼ਾਰਟਕਟ ਤਰੀਕਿਆਂ ਨਾਲ ਮਸ਼ਹੂਰ ਹੋਣ ਦਾ। ਤੇ ਜੇ ਕਿਤੇ ਸਾਡੇ ਲੋਕ ਘੁੰਮਣ ਜਾ ਵੜਨ, ਖਾਸ ਤੌਰ ਤੇ ਇਹੋ ਜਿਹੀ ਸਸਤੀ ਮਾਨਸਿਕਤਾ ਵਾਲੇ ਲੋਕ ਜਦੋਂ ਕਿਤੇ ਘੁੰਮਣ ਜਾਂਦੇ ਨੇ ਤਾਂ ਉੱਥੇ ਕੁਦਰਤੀ ਆਨੰਦ ਲੈਣ ਦੀ ਬਜਾਏ, ਜੋ ਕੁਦਰਤ ਨਾਲ ਜੁੜ ਕੇ ਕੁਦਰਤੀ ਚੀਜ਼ਾਂ ਦੇਖ ਕੇ ਅਸੀਂ ਆਨੰਦ ਲੈਣਾ ਹੁੰਦਾ, ਉਹਨਾਂ ਨੂੰ ਦੇਖਣ ਦੀ ਬਜਾਏ, ਉਹਨਾਂ ਨੂੰ ਮਾਣਨ ਦੀ ਬਜਾਏ ਆਪਣੀਆਂ ਫੋਟੋ ਖਿੱਚ ਖਿੱਚ ਸਾਰਾ ਦਿਨ ਪਾਈ ਜਾਂਦੇ ਰਹਿੰਦੇ ਨੇ। ਤੇ ਜੇ ਕਿਤੇ ਕੁਝ ਖਾਣ ਲੱਗ ਜਾਣ ਤਾਂ ਉਸ ਖਾਣੇ ਦੀਆਂ ਫੋਟੋ ਖਿੱਚ ਖਿੱਚ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰੀ ਜਾਂਦੇ ਨੇ। ਮਤਲਬ ਸਸਤੇ ਤਰੀਕੇ ਨਾਲ ਸ਼ੋਹਰਤ ਭਾਲਣਾ ਚਾਹੁੰਦੇ ਨੇ। ਅਸੀਂ ਅਕਸਰ ਹੀ ਅਜਿਹੀਆਂ ਰੀਲਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਜਿੱਥੇ ਲੜਕੇ ਹਥਿਆਰ ਦਿਖਾਈ ਜਾਂਦੇ ਨੇ, ਦੂਜਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਚੱਕਵੀਆਂ ਗੱਲਾਂ ਕਰੀ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਆਪਦੇ ਸਰੀਰ ਤੇ ਟੈਟੂ ਬਣਵਾ ਕੇ ਉਹ ਦਿਖਾਈ ਜਾਂਦੇ ਨੇ, ਮੋਟਰਸਾਈਕਲ, ਸਕੂਟਰਾਂ, ਗੱਡੀਆਂ, ਕਾਰਾਂ, ਟਰੈਕਟਰਾਂ ਦੇ ਤਰ੍ਹਾਂ ਤਰ੍ਹਾਂ ਦੇ ਸਟੰਟ ਕਰੀ ਜਾਂਦੇ ਨੇ, ਖੁਦ ਦੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ ਤੇ ਦੂਜਿਆਂ ਦੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ। ਤੇ ਜੇ ਅਸੀਂ ਕੁੜੀਆਂ ਦੀ ਗੱਲ ਕਰੀਏ, ਕੁਝ ਕੁ ਕੁੜੀਆਂ ਨੂੰ ਛੱਡ ਕੇ ਬਾਕੀ ਕੁੜੀਆਂ ਪਤਲੇ ਪਤਲੇ ਕੱਪੜੇ ਪਾ ਕੇ ਮੀਂਹ ਵਿੱਚ ਨਹਾਉਂਦੇ ਹੋਏ ਆਪਦੀਆਂ ਵੀਡੀਓ ਬਣਾਉਂਦੀਆਂ, ਮਤਲਬ ਅੰਗ ਪ੍ਰਦਰਸ਼ਨੀ ਕਰਦੀਆਂ, ਘਟੀਆ ਕਿਸਮ ਦੀ ਬੋਲਬਾਣੀ, ਮਤਲਬ ਗਾਲਾਂ ਕੱਢਦੀਆਂ ਜਿਨ੍ਹਾਂ ਨੂੰ ਦੱਸਣ ਲੱਗੇ ਵੀ ਸ਼ਰਮ ਆਉਂਦੀ ਆ। ਇਹ ਕੀ ਆ? ਇਹ ਇੱਕ ਸਸਤੀ ਸ਼ੋਹਰਤ ਹਾਸਲ ਕਰਨ ਦਾ ਤਰੀਕਾ। ਇਸ ਤਰੀਕੇ ਨਾਲ ਕਦੇ ਵੀ ਇੱਜ਼ਤ ਸ਼ੋਹਰਤ ਨਹੀਂ ਮਿਲਦੀ, ਬਲਕਿ ਜਿਹੜੀ ਸਾਡੀ ਇੱਜ਼ਤ ਹੁੰਦੀ ਆ ਉਹ ਵੀ ਜਾਂਦੀ ਰਹਿੰਦੀ ਆ। ਤੇ ਇਹ ਸ਼ੋਹਰਤ ਹਾਸਲ ਕਰਨ ਦਾ ਬੇਹੱਦ ਘਟੀਆ ਤਰੀਕਾ ਏ, ਪੈਸੇ ਕਮਾਉਣ ਦਾ ਬੇਹੱਦ ਸ਼ਰਮਨਾਕ ਤਰੀਕਾ ਏ। ਜੇਕਰ ਤੁਸੀਂ ਸੱਚੀ ਮਸ਼ਹੂਰ ਹੋਣਾ ਚਾਹੁੰਦੇ ਹੋ, ਉੱਚਿਆਂ ਜਿੱਡੇ ਹੋਣਾ ਚਾਹੁੰਦੇ ਹੋ, ਤਾਂ ਉੱਚਿਆਂ ਜਿੱਡੇ ਕੰਮ ਵੀ ਕਰਨੇ ਚਾਹੀਦੇ ਆ, ਸਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਆ, ਤਾਂ ਹੀ ਅਸੀਂ ਉੱਚਿਆਂ ਜਿੱਡੇ ਹੋ ਸਕਾਂਗੇ। ਸੋ ਉੱਚੇ ਤੇ ਮਸ਼ਹੂਰ ਬਣਨ ਲਈ ਤੁਸੀਂ ਸਖਤ ਮਿਹਨਤ ਕਰੋ, ਕਾਮਯਾਬੀ ਤੇ ਸ਼ੋਹਰਤ ਇੱਕ ਦਿਨ ਤੁਹਾਡੇ ਕਦਮ ਚੁੰਮੇਗੀ। ਅਜਿਹੇ ਸਸਤੇ ਕੰਮ ਕਰਕੇ ਨਾ ਤੁਹਾਨੂੰ ਕਾਮਯਾਬੀ ਮਿਲੇ ਤੇ ਨਾ ਹੀ ਤੁਹਾਡੀ ਇੱਜ਼ਤ ਬਾਕੀ ਰਹੇ। ਸੋ ਦੋਸਤੋ, ਇੱਕ ਵਾਰੀ ਘਟਨਾ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਇੱਕ ਪਤੀ ਪਤਨੀ ਰੇਲਵੇ ਟਰੈਕ ਤੇ ਆਪਣੀਆਂ ਰੀਲਾਂ ਬਣਾ ਰਹੇ ਸੀ। ਰੀਲਾਂ ਬਣਾਉਂਦੇ ਬਣਾਉਂਦੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਰੇਲ ਆ ਗਈ ਤੇ ਰੇਲ ਉਹਨਾਂ ਨੂੰ ਕੁਚਲ ਕੇ ਸੁੱਟ ਗਈ। ਪਤੀ ਪਤਨੀ ਤੇ ਉਹਨਾਂ ਦਾ ਦੋ ਸਾਲਾਂ ਦਾ ਮਾਸੂਮ ਬੱਚਾ, ਤਿੰਨਾਂ ਦੀ ਮੌਤ ਹੋ ਗਈ। ਤੇ ਜਿਹੜਾ ਬੰਦਾ ਦੂਰ ਖੜਾ ਉਹਨਾਂ ਦੀ ਵੀਡੀਓਗ੍ਰਾਫੀ ਕਰ ਰਿਹਾ ਸੀ ਉਹ ਬੁਰੇ ਤਰੀਕੇ ਨਾਲ ਜ਼ਖਮੀ ਹੋ ਗਿਆ, ਜੋ ਹਸਪਤਾਲ ਵਿੱਚ ਦਾਖਲ ਹੈ। ਹਾਲੇ ਤੱਕ ਇਹ ਵੀ ਨਹੀਂ ਪਤਾ ਕਿ ਉਸ ਦੀ ਵੀ ਜਾਨ ਬਚੇ ਜਾਂ ਨਾ ਬਚੇ। ਸੋ ਇਹਨਾਂ ਰੀਲਾਂ ਬਣਾਉਣ ਦੇ ਚੱਕਰ ਵਿੱਚ ਆਪਣੀ ਜਾਨ ਕਦੇ ਵੀ ਜੋਖਮ ਵਿੱਚ ਨਾ ਪਾਓ। ਹਰ ਦਿਨ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ ਕਿ ਰੀਲਾਂ ਬਣਾਉਣ ਦੇ ਚੱਕਰ 'ਚ ਕਦੇ ਲੜਕੇ ਤੇ ਕਦੇ ਲੜਕੀਆਂ ਆਪਣੇ ਜਾਂ ਆਪਣੀਆਂ ਜਾਨਾਂ ਗਵਾਉਂਦੀਆਂ ਰਹਿੰਦੀਆਂ ਨੇ।